ਦੋਸਤੋ, ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ। ਗੁਰਦਾਸਪੁਰ ਤੋਂ ਬੀਜੇਪੀ ਦੇ ਐਲਾਨੇ ਗਏ ਉਮੀਦਵਾਰ ਠਾਕੁਰ ਦਿਨੇਸ਼ ਸਿੰਘ ਬੱਬੂ ਵੱਲੋਂ ਲਗਾਤਾਰ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਇਸੇ ਹੀ ਲੜੀ ਦੇ ਤਹਿਤ ਗੁਰਦਾਸਪੁਰ ਵਿਖੇ ਦਿਨੇਸ਼ ਬੱਬੂ ਵੱਲੋਂ ਬੂਥ ਸੰਮੇਲਨ ਮੌਕੇ ਪਹੁੰਚ ਕੇ ਪਾਰਟੀ ਵਰਕਰਾਂ ਨੂੰ ਲੋਕ ਸਭਾ ਚੋਣਾਂ ਦੇ ਲਈ ਲਾਮਬੰਦ ਕੀਤਾ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਇਕੱਤਰਤ ਹੋਏ ਨੌਜਵਾਨ ਬਘੇਲ ਸਿੰਘ ਬਾਈਆਂ ਜਿੰਦਾਬਾਦ ਦੇ ਨਾਅਰੇ ਲਗਾ ਰਹੇ ਸੀ। ਗੱਲਬਾਤ ਦੌਰਾਨ ਬੀਜੇਪੀ ਦੇ ਪ੍ਰਮੁੱਖ ਆਗੂ ਬਘੇਲ ਸਿੰਘ ਬਾਈਆਂ ਨੇ ਕਿਹਾ ਕਿ ਜ਼ਿਲ੍ਹੇ ਦੇ ਨੌਜਵਾਨ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਭੂਮਿਕਾ ਨਿਭਾਉਣਗੇ ਤੇ ਦਿਨੇਸ਼ ਬੱਬੂ ਨੂੰ ਇਤਿਹਾਸਕ ਜਿੱਤ ਪ੍ਰਾਪਤ ਹੋਵੇਗੀ।
ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਬਸ ਇੱਕ
ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਦਿਨੇਸ਼ ਬੱਬੂ ਜੀ ਦਿਨੇਸ਼ ਬੱਬੂ ਜੀ ਭਾਰਤ ਮਾਤਾ ਕੀ ਭਾਰਤ ਮਾਤਾ ਕੀ
ਜਿੰਦਾਬਾਦ। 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 ਜੈ।
ਜੀ ਬਘੇਲ ਜੀ, ਇੱਕ ਵੱਡਾ ਯੂਥ ਚਿਹਰਾ ਜੇ ਤੁਸੀਂ ਵੀ, ਔਰ ਗੁਰਦਾਸਪੁਰ ਦੇ ਵਿੱਚ ਅੱਜ ਤੁਹਾਡੇ ਔਰ ਸਾਥੀਆਂ ਦੇ ਪ੍ਰਬੰਧ ਵਿੱਚ ਜਿਹੜੀ ਇਹ ਲੋਕ ਸਭਾ ਚੁਣਾਵ ਨੂੰ ਲੈ ਕੇ ਬੀਜੇਪੀ ਦੀ ਮੀਟਿੰਗ ਹੋਈ ਆ, ਇਸ ਮੀਟਿੰਗ ਨੂੰ ਲੈ ਕੇ ਸਰ ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਾਡਾ ਰਾਸ਼ਟਰੀ ਅਧਿਅਕਸ਼ ਸਾਡੇ ਜੇਪੀ ਨੱਡਾ ਜੀ ਵੱਲੋਂ ਜਿਹੜਾ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ ਆਪਣੇ ਬੂਥ ਸੰਮੇਲਨ ਦੀ। ਸੋ ਇਹ ਵੱਖ-ਵੱਖ ਵਿਧਾਨ ਸਭਾ ਦੇ ਵਿੱਚ ਹੋਣ ਜਾ ਰਹੇ ਆ ਸਾਰੇ, ਔਰ ਇਹ ਗੁਰਦਾਸਪੁਰ ਦਾ ਅੱਜ ਸਮਾਂ ਸੀ ਜੋ ਪਾਰਟੀ ਵੱਲੋਂ ਦਿੱਤਾ ਗਿਆ, ਔਰ ਅੱਜ ਦੱਸ ਦਿੱਤਾ ਸਾਡੇ ਗੁਰਦਾਸਪੁਰ ਵਿਧਾਨ ਸਭਾ ਦੇ ਵੋਟਰਾਂ ਨੇ, ਔਰ ਬੂਥ ਪ੍ਰਧਾਨ ਸੀ, ਬੂਥ ਕਮੇਟੀਆਂ ਸੀ, ਸਾਡੇ ਸ਼ਕਤੀ ਕੇਂਦਰ ਇੰਚਾਰਜ ਸੀ, ਉਹ ਸਾਰੇ ਬੜੇ ਹੁੰਮ ਹੁਮਾ ਕੇ ਪਹੁੰਚੇ ਆ, ਬੜੇ ਉਤਾਵਲੇ ਨੇ, ਜੋ ਸਾਨੂੰ ਇੱਕ ਬਹੁਤ ਇਮਾਨਦਾਰ ਔਰ ਲੋਕਾਂ 'ਚ ਰਹਿਣ ਵਾਲੇ, ਜੋ ਹਮੇਸ਼ਾ ਹੀ ਲੋਕਾਂ ਦੀ ਸੇਵਾ ਕਰਦੇ ਆਏ ਨੇ। ਤਿੰਨ ਤਿੰਨ ਵਾਰ ਲਗਾਤਾਰ ਜੋ ਵਿਧਾਨ ਸਭਾ ਸੁਜਾਨਪੁਰ ਤੋਂ ਐਮਐਲਏ ਵੀ ਰਹੇ ਔਰ ਡਿਪਟੀ ਸਪੀਕਰ ਦੀ ਸੇਵਾ ਵੀ ਉਹਨਾਂ ਨੇ ਨਿਭਾਈ ਸੀ। ਸੋ ਉਹ ਕੈਂਡੀਡੇਟ ਸਾਨੂੰ ਪਾਰਟੀ ਨੇ ਦਿੱਤੇ ਨੇ, ਬੜੇ ਇਮਾਨਦਾਰ ਸ਼ਖਸ ਨੇ। ਸੋ ਉਹ ਅਸੀਂ ਪਾਰਟੀ ਦਾ ਹਾਈ ਕਮਾਂਡ ਦਾ ਵੀ ਧੰਨਵਾਦ ਕਰਦੇ ਹਾਂ ਕਿ ਇੰਨੇ ਵਧੀਆ ਜਿਹੜੇ ਸਾਡੀ ਜੋ ਮੰਗ ਸੀ ਲੋਕਲ ਕੈਂਡੀਡੇਟ ਦੀ, ਉਹ ਵੀ ਪੂਰੀ ਕੀਤੀ, ਔਰ ਅਸੀਂ ਧੰਨਵਾਦੀ ਵੀ ਹਾਂ ਹਾਈ ਕਮਾਂਡ ਦੇ ਕਿ ਉਹਨਾਂ ਨੇ ਇੱਕ ਸੂਝ-ਬੂਝ ਵਾਲੇ, ਜੋ ਕੰਮ ਕਰਨ ਵਾਲੇ ਸਾਡੇ ਜੋ ਨੇਤਾ ਸਾਨੂੰ ਦਿੱਤੇ ਨੇ। ਔਰ ਇਹਦੇ ਨਾਲ ਨਾਲ ਅੱਜ ਅਸੀਂ ਇਹਨਾਂ ਨੂੰ ਵਿਸ਼ਵਾਸ ਵੀ ਦਵਾਇਆ, ਸਾਡੇ ਵੱਡੇ ਵੀਰ ਦਿਨੇਸ਼ ਬੱਬੂ ਜੀ ਨੂੰ, ਔਰ ਸਾਰੇ ਹੀ ਬੂਥਾਂ ਤੋਂ ਆਈਆਂ ਟੀਮਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਦਿਨ ਰਾਤ ਇੱਕ ਕਰਕੇ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਹੜਾ ਗੁਰਦਾਸਪੁਰ ਵਿਧਾਨ ਸਭਾ ਤੋਂ ਅਸੀਂ ਇਹਨਾਂ ਨੂੰ ਜਿਤਾ ਕੇ ਔਰ ਪਾਰਲੀਮੈਂਟ ਦੇ ਵਿੱਚ ਭੇਜਾਂਗੇ, ਔਰ ਜੋ ਪ੍ਰਧਾਨ ਮੰਤਰੀ ਜੀ ਦੀ ਮਾਲਾ ਜਿਹੜੀ ਬਣਨ ਜਾ ਰਹੀ ਹੈ 2024 ਦੇ ਵਿੱਚ, ਉਸ ਮਾਲਾ ਦਾ ਮਣਕਾ ਸਾਡੇ ਵੱਡੇ ਵੀਰ ਦਿਨੇਸ਼ ਬੱਬੂ ਜੀ ਵੀ ਬਣਨਗੇ ਉਸ ਮਾਲਾ ਦਾ।
ਬਘੇਲ ਜੀ, ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਗੁਰਦਾਸਪੁਰ ਹਲਕੇ ਦੇ ਵਿੱਚ ਸ਼ਹਿਰ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਵੀ ਕਾਫੀ ਵਿਚਰ ਰਹੇ ਹੋ ਲੋਕ ਸਭਾ ਚੋਣਾਂ ਨੂੰ ਲੈ ਕੇ। ਪਿੰਡਾਂ ਦੇ ਵਿੱਚ ਖਾਸ ਤੌਰ ਤੇ ਲੋਕਾਂ ਦਾ ਕਿੱਦਾਂ ਦਾ ਰੁਝਾਨ ਭਾਜਪਾ ਵੱਲ ਨੂੰ ਲੱਗ ਰਿਹਾ?
ਦੇਖੋ, ਜਿਹੜਾ ਅੱਜ ਤੁਸੀਂ ਦੇਖ ਹੀ ਲਿਆ ਕਿ ਜ਼ਿਆਦਾ ਜਿਹੜੀ ਸੰਖਿਆ ਸਾਡੀ ਜਿਹੜੇ ਤਿੰਨ ਸਾਡੇ ਸਰਕਲ ਨੇ, ਤਿੱਬੜ ਸਰਕਲ ਔਰ ਭਾਗੂਕਾਵਾਂ ਔਰ ਜੌੜਾ ਸਰਕਲ ਜਿਹੜਾ ਆ ਸ਼ਹਿਰ, ਚੌਥਾ ਸਾਡਾ ਸ਼ਹਿਰੀ ਸਰਕਲ, ਸਭ ਤੋਂ ਵੱਧ ਜਿਹੜੀ ਸੰਖਿਆ ਸਾਰੀ ਜਿਹੜੀ ਸਾਡੀ ਪਿੰਡਾਂ ਚੋਂ ਆਈ ਹੈ।
ਔਰ ਪਿੰਡਾਂ ਦੇ ਲੋਕ ਸਮਝ ਚੁੱਕੇ ਨੇ, ਜਿਹੜੇ ਕੁਝ ਲੋਕ ਨੇ, ਜਿਹੜੇ ਪ੍ਰਾਪੋਗੰਡਾ ਕਰਨ ਵਾਲੇ ਲੋਕ ਨੇ, ਜੋ ਆਪਣੀਆਂ ਦੁਕਾਨਾਂ ਚਲਾ ਰਹੇ ਨੇ ਇਸ ਚੀਜ਼ ਦੇ ਨਾਂ ਦੇ ਉੱਤੇ ਕਿ ਇਹ ਜਿਹੜਾ ਬੀਜੇਪੀ ਸਰਕਾਰ ਇੱਦਾਂ ਕਰਨਾ ਚਾਹੁੰਦੀ ਜਾਂ ਕੁਝ ਗਲਤ ਕਰ ਰਹੀ ਆ, ਇੱਦਾਂ ਦਾ ਕੁਝ ਨਹੀਂ। ਲੋਕਾਂ ਨੂੰ ਇਹ ਪਤਾ ਲੱਗ ਗਿਆ ਪਿਛਲੇ ਸਮੇਂ ਦੇ ਵਿੱਚ। ਲੋਕ ਜਿਹੜੇ ਆ ਸਾਡੇ ਨਾਲ ਚੱਲਣ ਲਈ ਤਿਆਰ ਨੇ, ਲੋਕ ਸਾਡੀ ਵੇਟ ਕਰ ਰਹੇ ਨੇ, ਸਾਡੇ ਨਾਲ ਅੱਜ ਇੱਥੇ ਪਹੁੰਚੇ ਵੀ ਆ ਵੱਧ ਤੋਂ ਵੱਧ। ਇਹ ਮੈਂ ਅੱਜ ਤੁਹਾਨੂੰ ਸਬੂਤ ਦਿੱਤਾ ਹੈ ਲੋਕਾਂ ਨੇ ਆਣ ਕੇ ਕਿ ਜਿਹੜੀ ਇਸ ਵਾਰ ਵਿਧਾਨ ਸਭਾ ਦੇ ਵਿੱਚੋਂ ਗੁਰਦਾਸਪੁਰ ਦੇ ਵਿੱਚੋਂ ਬਹੁਤ ਭਾਰੀ ਬਹੁਮਤ ਦੇ ਨਾਲ ਅਸੀਂ ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਜਿਹੜੀ ਨਿਕਲੂਗੀ ਔਰ ਪਰਸੈਂਟੇਜ ਜਿਹੜੀ ਹੈ, ਰੇਸ਼ੋ ਜਿਹੜੀ ਆ, ਉਹ ਵੀ ਬਹੁਤ ਜ਼ਿਆਦਾ ਹੋਏਗੀ ਇਸ ਵਾਰ।
ਸਰ, ਪਾਰਟੀ ਦੇ ਯੂਥ ਦੇ ਸਾਥੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮੈਂ ਆਉਣ ਵਾਲੇ ਜੋ ਇੱਕ ਸਵਾਲ ਤੁਸੀਂ ਕੀਤਾ ਸੀ ਕਿ ਨਸ਼ੇ ਨੂੰ ਲੈ ਕੇ, ਮੈਂ ਆਪਣੇ ਗੁਰਦਾਸਪੁਰ ਲੋਕ ਸਭਾ ਦੇ ਸਾਰੇ ਹੀ ਯੁਵਾ ਚਿਹਰੇ ਔਰ ਘਰ ਬੈਠੀਆਂ ਮਾਤਾਵਾਂ ਭੈਣਾਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਜੇ ਪੰਜਾਬ 'ਚ ਅਸੀਂ ਨਸ਼ਾ ਖਤਮ ਕਰਨਾ ਚਾਹੁੰਦੇ ਆ ਜਾਂ ਪੰਜਾਬ ਦੇ ਵਿੱਚ ਅਸੀਂ ਬੇਰੁਜ਼ਗਾਰੀ ਖਤਮ ਕਰਨਾ ਚਾਹੁੰਦੇ ਆ, ਤੇ ਦੇਸ਼ ਦੇ ਨਾਲ ਨਾਲ ਸਾਨੂੰ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਸਮੇਂ 'ਚ ਜਿਹੜੀ ਪੰਜਾਬ ਦੀ ਜਿਹੜੀ ਬੀਜੇਪੀ ਸਰਕਾਰ ਲਿਆਉਣੀ ਪਊਗੀ ਔਰ ਡਬਲ ਇੰਜਨ ਵਾਲੀ ਸਰਕਾਰ ਜਿਹੜੀ ਬਣ ਕੇ ਫੇਰ ਹੀ ਇਹ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਸਕਦਾ। ਉਹਦੇ ਨਾਲ ਨਾਲ ਅੱਜ ਅਸੀਂ ਜਿਹੜੀ ਸ਼ੁਰੂਆਤ ਜਿਹੜੀ ਨੀਂਹ ਰੱਖਣੀ ਆ, ਉਹ ਸਾਡੇ ਵੱਡੇ ਵੀਰ ਦਿਨੇਸ਼ ਬੱਬੂ ਜੀ ਨੂੰ ਭਾਰੀ ਲੀਡ ਦੇ ਨਾਲ ਜਿਤਾ ਕੇ ਗੁਰਦਾਸਪੁਰ ਲੋਕ ਸਭਾ ਦੇ ਵਿੱਚੋਂ ਭੇਜੀਏ ਦਿੱਲੀ ਦੇ ਵਿੱਚ ਔਰ ਜਿਹੜੀ ਹੈ ਸਾਡੀ ਆਵਾਜ਼ ਬੁਲੰਦ ਕਰ ਸਕਣ ਜਾ ਕੇ ਦਿੱਲੀ ਦੇ ਵਿੱਚ।